ਸੁਖਰਾਮ, ਇੱਧਰ ਆ ਜਾਓ। ਦੇਖੋ ਮਾੜਾ। ਸੁਖਰਾਮ, ਇੱਧਰ ਆ ਜਾਓ।
ਮਾੜਾ ਖੁੱਲਿਆ ਨਹੀਂ ਹੋ ਜਾਏਗਾ। ਮਾੜਾ ਪਿੱਛੇ ਨੂੰ।
ਬਰਾਬਰਤਾ ਉਨੀ ਦੇਰ ਤੱਕ ਹੋ ਨਹੀਂ ਸਕਦੀ ਜਿੰਨੀ ਦੇਰ ਤੱਕ ਉਹਨਾਂ ਨੂੰ ਬਰਾਬਰ ਦੀ ਐਜੂਕੇਸ਼ਨ ਨਹੀਂ ਮਿਲਦੀ। ਤੋ ਇਸ ਕਰਕੇ ਯੁਵਰਾਜ ਜੀ ਦਾ ਜਿਹੜਾ ਮੇਰੇ ਨਾਲ ਸਾਥ ਰਿਹਾ ਜ਼ਿਆਦਾ, ਉਹ ਇਸੇ ਗੱਲ ਤੇ ਰਿਹਾ ਕਿ ਮੇਰੇ ਵੀਰ ਨੇ ਹਮੇਸ਼ਾ ਹੀ ਇਸ ਗੱਲ ਮੇਰੀ ਨੂੰ ਸਪੋਰਟ ਕੀਤਾ ਕਿ ਸਾਨੂੰ, ਕਹਿੰਦੇ, ਯਾਰ ਸਾਨੂੰ ਤਾਂ ਪਤਾ ਹੀ, ਜਦੋਂ ਸ਼ੁਰੂ 'ਚ ਮੇਰੀ ਗੱਲ ਹੋਈ, ਯਕੀਨ ਮੰਨਿਓ, ਕਹਿੰਦੇ ਮੈਨੂੰ ਤੇ ਯਾਰ ਪਤਾ ਹੀ ਨਹੀਂ ਲੱਗਾ। ਤੇ ਹੁਣ ਵੀ ਜਿਹੜੇ ਮੈਂ ਕਈ ਬੜੇ ਸਿਆਣੇ ਲੋਕਾਂ ਨਾਲ, ਪੜ੍ਹਿਆ ਲਿਖਿਆ ਨਾਲ ਗੱਲ ਕਰਦਾ, ਉਹ ਕਹਿੰਦੇ, ਸਰਦਾਰ ਜੀ, ਅਸੀਂ ਤੇ ਇਹ ਗੱਲ ਕਦੇ ਸੋਚੀ ਹੋਈ ਨਹੀਂ ਵੀ ਬਰਾਬਰ ਦੀ ਐਜੂਕੇਸ਼ਨ ਵੀ ਚਾਹੀਦੀ ਆ। ਅਸੀਂ ਤੇ ਇਹੋ ਹੀ ਸੋਚਦੇ ਰਹੇ ਹਾਂ ਵੀ ਮਿਲ ਗਈ ਐਜੂਕੇਸ਼ਨ, ਦੇ ਰਿਹਾ ਜੀ, ਪੜ੍ਹਾ ਰਿਹਾ ਜੀ। ਕਹਿੰਦੇ ਇਹ ਤਾਂ ਸਾਨੂੰ ਪਤਾ ਹੀ ਨਹੀਂ ਵੀ ਜਿਹੜੀ ਇਹ ਦੇ ਰਹੇ ਨੇ ਐਜੂਕੇਸ਼ਨ, ਇਹਦਾ ਸਾਨੂੰ ਕੋਈ ਫਾਇਦਾ ਹੀ ਨਹੀਂ। ਇਸ ਕਰਕੇ ਭਾਈ ਮੈਂ ਬੇਨਤੀ ਕਰਕੇ ਜਾਨਾ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਪੁੱਤ ਬਣੋ, ਧੀਆਂ ਬਣੋ। ਉਹਨੇ ਜੋ ਗੱਲ ਕਹੀ ਸੀ, ਮੈਨੂੰ ਯਾਦ ਹੈ ਸਾਡੇ ਲੀਡਰ ਦਾ, ਅਡਵਾਨੀ ਜੀ ਨੇ ਬਹੁਤ ਸੋਹਣੀ ਗੱਲ ਕਹੀ ਸੀ। ਇੱਕ ਵਾਰ ਮੈਂ ਦਿੱਲੀ ਕਾਨਫਰੰਸ ਕੀਤੀ, ਅਡਵਾਨੀ ਉਹਦੀ ਤੁਸੀਂ ਦੇਖਿਓ ਜਰਾ। ਮੈਂ ਐਜੂਕੇਸ਼ਨ ਨੂੰ ਕਿਸੇ ਇੱਕ ਪਾਰਟੀ ਦੇ ਨਾਲ ਨਹੀਂ ਲਾਇਆ। ਮੈਂ ਐਜੂਕੇਸ਼ਨ ਨੂੰ, ਜਿੰਨੀ ਇਹ ਐਜੂਕੇਸ਼ਨ ਗਿਰੀ ਆ, ਇਹ ਸਾਰੇ ਜ਼ਿੰਮੇਵਾਰ ਆ ਅਸੀਂ ਦੇਸ਼ ਵਾਸੀ। ਤਾਂ ਉਹਨਾਂ ਨੇ ਬੜੀ ਇੱਕ ਗੱਲ ਕਹੀ, ਕਹਿਣ ਲੱਗੇ, जितनी देर तक हम अपने बच्चों को इस प्राइमरी एजुकेशन को स्ट्रांग नहीं करते, हमारा देश दुनिया का महान देश कभी नहीं बन सकता। ਇਸ ਲਈ ਮੈਂ ਇਹਦੇ ਨਾਲ ਇਹ ਐਡ ਕਰਕੇ, ਭਾਈ, ਸਾਡਾ ਦੇਸ਼ ਕਦੇ ਦੁਨੀਆ 'ਚ ਓਨਾ ਮਹਾਨ ਦੇਸ਼ ਨਹੀਂ ਬਣ ਸਕਦਾ ਜਿੰਨੀ ਦੇਰ ਤੱਕ ਅਸੀਂ ਬਰਾਬਰ ਦੀ ਐਜੂਕੇਸ਼ਨ ਸਾਰੀਆਂ ਪਾਰਟੀਆਂ ਕੋਲੋਂ ਨਹੀਂ ਮੰਗਦੇ। ਤੋ ਆਸ ਕਰਦਾ ਆਪਣੇ ਬੱਚਿਆਂ ਦੇ ਲਈ ਸਰਦਾਰ ਯੁਵਰਾਜ ਜੀ ਨੂੰ ਇਹੋ ਸ਼ਰਧਾਂਜਲੀ ਹੈ ਕਿ ਜੇ ਉਹ ਜਿਸ ਕੰਮ ਲਈ ਮੇਰੇ ਨਾਲ ਉਹਨੇ ਸਾਥ ਦਿੱਤਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਭਾਈ ਬਰਾਬਰ ਦੀ ਐਜੂਕੇਸ਼ਨ ਮੰਗੋ, ਤਾਂ ਹੀ ਆਪਣਾ ਭਲਾ ਹੋਵੇਗਾ। ਮੈਂ ਫਿਰ ਸੈਕਟਰੀ ਸਾਹਿਬ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੀ ਕੌਮ ਨੂੰ ਇਹ ਗੱਲ ਕਹਿਣ ਦਾ ਮੌਕਾ ਦਿੱਤਾ ਕਿ ਭਾਈ ਤੁਸੀਂ ਵੀ ਬਰਾਬਰ ਦੀ ਐਜੂਕੇਸ਼ਨ ਤੋਂ ਬਗੈਰ ਕੋਈ ਅੱਜ ਤੱਕ ਮੈਂ ਪਰਿਵਾਰ ਅੱਗੇ ਤਰੱਕੀ ਕਰਦਾ ਨਹੀਂ ਵੇਖਿਆ, ਕੋਈ ਕੌਮ ਤਰੱਕੀ ਕਰਦਿਆਂ ਨਹੀਂ ਵੇਖੀ, ਕੋਈ ਦੇਸ਼ ਤਰੱਕੀ ਕਰਦਿਆਂ ਨਹੀਂ ਵੇਖਿਆ। ਇਸ ਕਰਕੇ ਦੇਸ਼ ਦੀ ਤਰੱਕੀ ਵਿੱਚ ਤੁਸੀਂ ਵੀ ਹਿੱਸਾ ਪਾਓ ਤੇ ਤਾਂ ਪਾ ਸਕੋਗੇ ਜੇ ਤੁਹਾਡੇ ਬੱਚੇ ਪੜ੍ਹਨਗੇ। ਉਹ ਮੈਂ ਫਿਰ ਆਪਣੇ ਵੀਰ ਨੂੰ ਸਤਿਕਾਰ ਭੇਟ ਕਰਦਾ, ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਕੱਲ੍ਹ ਪਰਿਵਾਰ ਨੂੰ ਕਹਿ ਕੇ ਚੱਲਿਆ, ਭਾਈ ਮੈਨੂੰ ਇੰਨਾ, ਮੈਂ ਕੋਈ ਫਾਰਮੈਲਿਟੀ ਕਰਕੇ ਨਹੀਂ ਚੱਲਿਆ, ਮੈਂ ਇਸ ਪਰਿਵਾਰ ਦਾ ਅੰਗ ਹਾਂ, ਤੁਹਾਡੇ ਨਾਲ ਹਾਂ, ਤੁਹਾਡਾ ਬਜ਼ੁਰਗ ਹਾਂ। ਮੇਰੇ ਲਈ ਕਦੇ ਕੋਈ ਸੇਵਾ ਹੋਵੇ ਤੇ ਮੈਂ ਤੁਹਾਡੇ ਚਰਨਾਂ 'ਚ ਹਾਜ਼ਰ ਹਾਂ, ਮੈਨੂੰ ਦੱਸਣਾ। ਇਸ ਕਰਕੇ ਇੰਨਾ ਕੁਝ ਕਹਿ ਕੇ ਮੈਂ ਫਿਰ ਸੈਕਟਰੀ ਜੀ ਦਾ ਧੰਨਵਾਦ ਕਰਦਾ। ਔਰ ਤੁਹਾਡੇ ਕੋਲ ਮੈਂ ਸਮਝਣਾ, ਇੰਨੇ ਬੈਠੇ ਹੋ, ਇਹਨਾਂ ਵਿੱਚੋਂ ਭਾਈ ਜੇ ਮੇਰੀ ਗੱਲ ਨੂੰ ਇੱਕ ਅੱਧਾ ਵੀ ਸਮਝ ਗਿਆ ਤੇ ਮੈਂ ਸਮਝਾਂਗਾ ਮੇਰੀ ਇੱਥੇ ਬੋਲਿਆ, ਮੇਰੀ ਜ਼ਿੰਦਗੀ 'ਚ ਆਇਆ, ਇਹ ਸਫ਼ਰ ਮੈਂ ਸਮਝਣਾ ਬੜਾ ਸੋਹਣਾ ਹੋਵੇਗਾ, ਚੰਗਾ ਹੋਵੇਗਾ, ਪਰਮਾਤਮਾ ਦੇ ਚਰਨਾਂ ਵਿੱਚ ਚੰਗੀ ਹਾਜ਼ਰੀ ਲੱਗ ਜਾਏਗੀ। ਜੇ ਇੱਕ ਨੇ ਵੀ ਮੇਰੀ ਗੱਲ ਨੂੰ ਸਮਝ ਲਿਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭਗਵਾਨ ਵਾਲਮੀਕ ਜੀ। ਦੁਨੀਆ ਦੇ ਵਿੱਚ ਮੈਨੂੰ ਮਾਣ ਸਤਿਕਾਰ ਮਿਲਿਆ ਹੈ, ਦੁਨੀਆ ਦੀਆਂ ਸੰਸਥਾਵਾਂ, ਕਾਮਨਵੈਲਥ ਦਾ ਵਾਈਸ ਚੇਅਰਮੈਨ ਬਣਨਾ, 200 ਮੁਲਕਾਂ ਦੀ ਇੰਟਰ ਪਾਰਲੀਮੈਂਟਰੀ ਯੂਨੀਅਨ ਦਾ, ਉਹਦਾ ਵਾਈਸ ਪ੍ਰੈਜ਼ੀਡੈਂਟ, ਫਿਰ ਪ੍ਰਧਾਨ ਬਣਨਾ, UNO ਵਿੱਚ ਦੇਸ਼ ਦੀ ਨੁਮਾਇੰਦਗੀ ਕਰਨੀ। ਪੰਜਾਬ ਦਾ ਮੇਰੇ ਵੀਰਾਂ ਨੇ ਜ਼ਿਕਰ ਕੀਤਾ, 10 ਸਾਲ ਸਪੀਕਰ ਰਹਿਣਾ ਲੋਕ ਸਭਾ ਦੀ, ਜਿੱਥੇ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਨ, ਉੱਥੇ ਉਹਨਾਂ ਦੇ ਡਿਪਟੀ ਸਪੀਕਰ ਰਹਿਣਾ। ਇਹ ਬਹੁਤ ਮਾਣ ਸਤਿਕਾਰ ਮਿਲਿਆ। ਮੈਂ ਇੱਕ ਗੱਲ ਕਹਾਂ ਭਾਈ, ਇਹ ਕਦੇ ਨਹੀਂ ਸੀ ਹੋ ਸਕਦਾ। ਮੈਨੂੰ ਕਿਸੇ ਨੇ ਪਿੰਡ ਦੀ ਪੰਚਾਇਤ ਦਾ ਮੈਂਬਰ ਨਹੀਂ ਸੀ ਬਣਾਉਣਾ, ਜੇ ਕਿਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਇਹ ਸਾਨੂੰ ਰਿਜ਼ਰਵੇਸ਼ਨ ਨਾ ਲੈ ਕੇ ਦਿੱਤੀ ਹੁੰਦੀ। ਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਗੱਲ ਤੇ ਅਮਲ ਵੀ ਕਰਿਆ ਕਰੋ। ਮੇਰੇ ਪਿਓ ਨੇ ਮੈਨੂੰ ਪੜ੍ਹਾਇਆ, ਮੇਰੀ ਪਾਰਟੀ ਨੇ ਮੈਨੂੰ ਬੜਾ ਮਾਣ ਸਤਿਕਾਰ ਦਿੱਤਾ। ਇਸ ਕਰਕੇ ਮੈਂ ਸਮਝਣਾ ਕੋਈ ਸਤਿਕਾਰ ਕਿਸੇ ਨੂੰ ਦੇ ਵੀ ਤਦ ਸਕਦਾ ਜੇ ਉਹਦੇ ਕੁਝ ਪੱਲੇ ਹੋਵੇ ਤਾਂ। ਮੇਰੇ ਪਿਓ ਨੇ ਐਡਵੋਕੇਟ ਮੈਨੂੰ ਬਣਾਇਆ, BA LLB ਕਰਾਇਆ, ਉਹਨੇ ਚਾਰ ਅੱਖਰ ਪੜ੍ਹਾਏ, ਮੈਂ ਡਾਕਟਰ ਅੰਬੇਦਕਰ ਦੀ ਜ਼ਿੰਦਗੀ ਪੜ੍ਹੀ, ਉਹਦੇ ਤੇ ਅਮਲ ਕੀਤਾ ਤੇ ਭਾਈ ਮੈਨੂੰ ਗੁਰੂ ਮਹਾਰਾਜ ਨੇ, ਭਗਵਾਨ ਵਾਲਮੀਕ ਜੀ ਨੇ ਕਿਰਪਾ ਕੀਤੀ, ਮੈਂ ਦੁਨੀਆ ਦੇ ਨਕਸ਼ੇ ਤੇ ਆਇਆ। ਤੋ ਇਸ ਕਰਕੇ ਮੈਂ ਬੇਨਤੀ ਕਰਕੇ ਚੱਲਿਆ, ਬੇਨਤੀ ਮੇਰੀ।